ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਹੋਰ ਸਭ ਠੀਕ ਠਾਕ ਹੋਵੋਗੇ? ਕੱਲ੍ਹ ਆਪਾਂ ਪਾਈ ਸੀਗੀ ਬਾਰਾਂ ਵਜੇ ਵੀਡੀਓ ਦਸ ਤਰੀਕ ਨੂੰ, ਅੱਜ ਪਾਈ ਆਪਾਂ ਢਾਈ ਵਜੇ ਵੀਡੀਓ ਗਿਆਰਾਂ ਤਰੀਕ ਨੂੰ। ਇਹ ਘੱਗਰ ਦਾ ਹਾਲ ਦਿਖਾਉਂਦੇ ਆ ਤੁਹਾਨੂੰ ਬਿਲਕੁਲ ਜੋ ਮੌਕੇ ਦੀ ਅਪਡੇਟ ਹੈ। ਕੱਲ੍ਹ ਦਾ ਅਤੇ ਅੱਜ ਦਾ ਪਾਣੀ ਦਾ ਕੋਈ ਖਾਸ ਫਰਕ ਨਹੀਂ ਹੈਗਾ। ਜਿੱਥੇ ਕੱਲ੍ਹ ਚੱਲ ਰਿਹਾ ਸੀਗਾ ਕਰੀਬ ਕਰੀਬ ਸਿਰਫ ਉਨਾ ਕੁ ਚੱਲੀ ਜਾਂਦਾ ਗਾ, ਕੋਈ ਨਾ ਉਤਰਿਆ ਹੀ ਆ ਨਾ ਜ਼ਿਆਦਾ ਕੋਈ ਚੜ੍ਹਿਆ ਹੀ ਆ, ਉੱਥੇ ਹੀ ਚੱਲ ਰਹੀ ਆ। ਪਾਣੀ ਦਾ ਵਹਾਅ ਆ ਜਿਹੜਾ ਉਹ ਉਸੇ ਤਰ੍ਹਾਂ ਹੀ ਚੱਲ ਰਿਹਾ, ਬੜੀ ਤੇਜ਼ੀ ਦੇ ਨਾਲ ਪਾਣੀ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਕੱਲ੍ਹ ਤੁਹਾਨੂੰ ਕਿਹਾ ਸੀ ਅਸੀਂ ਕੱਲ੍ਹ ਨੂੰ ਤੁਹਾਨੂੰ ਦੱਸਾਂਗੇ ਵੀ ਕੀ ਅਪਡੇਟ ਆ ਪਾਣੀ ਦੀ, ਪਾਣੀ ਦਾ ਕੀ ਸਿਚੁਏਸ਼ਨ ਆ, ਪਾਣੀ ਘਟਦਾ ਜਾਂ ਵੱਧਦਾ। ਪਰ ਹਜੇ ਤੱਕ ਪਾਣੀ ਜਿਹੜਾ ਉਹ ਉਸੇ ਵਹਾਅ 'ਚ ਹੀ ਚੱਲ ਰਿਹਾ ਜਿਵੇਂ ਕੱਲ੍ਹ ਚੱਲ ਰਿਹਾ ਸੀਗਾ, ਨਾ ਕੋਈ ਜ਼ਿਆਦਾ ਚੜ੍ਹਿਆ ਨਾ ਜ਼ਿਆਦਾ ਉਤਰਿਆ। ਇਹ ਤੁਹਾਨੂੰ ਸਾਈਫਨ ਦੀਆਂ ਦੋਨੇ ਸਾਈਡਾਂ ਹੀ ਆਪਾਂ ਦਿਖਾ ਦਿੱਤੀਆਂ ਨੇ, ਪਿਛਲਾ ਪਾਸਾ ਪਹਿਲਾ ਪਾਸਾ ਵੀ ਦਿਖਾਤਾ ਅਤੇ ਮਗਰਲਾ ਪਾਸਾ ਵੀ ਦਿਖਾਤਾ। ਪਾਣੀ ਤੁਸੀਂ ਦੇਖ ਹੀ ਸਕਦੇ ਹੋ, ਕੱਲ੍ਹ ਵੀ ਵੀਡੀਓ ਤੁਸੀਂ ਦੇਖੀ ਹੋਣੀ ਆ। ਅਤੇ ਇਸ ਕਰਕੇ ਵੀਡੀਓ ਨੂੰ ਦੱਬ ਕੇ ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸੋ ਜੀ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਆ। ਲਾਈਕ ਸ਼ੇਅਰ ਜ਼ਰੂਰ ਕਰ ਦਿਓ ਕਿ ਲੋਕਾਂ ਨੂੰ ਪਤਾ ਲੱਗ ਜੇ। ਜ਼ਿਆਦਾ ਕਿਸੇ ਅਫਵਾਹਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ। ਖਬਰਾਂ ਚੱਲਦੀਆਂ ਰਹਿੰਦੀਆਂ ਨੇ, ਅਫਵਾਹਾਂ ਆਉਂਦੀਆਂ ਰਹਿੰਦੀਆਂ ਨੇ, ਆਹ ਹੋ ਗਿਆ ਜਾਂ ਉਹ ਹੋ ਗਿਆ, ਪਰ ਅੱਜ ਤੱਕ ਸਭ ਕੁਛ ਸਿਮਲਰ ਹੀ ਆ, ਕੋਈ ਜ਼ਿਆਦਾ ਫਰਕ ਨਹੀਂ ਹੈਗਾ। ਜਿਸ ਤਰ੍ਹਾਂ ਕੱਲ੍ਹ ਸੀ ਉਸੇ ਤਰ੍ਹਾਂ ਹੀ ਅੱਜ ਚੱਲ ਰਹੀ ਆ, ਤਾਂ ਕੋਈ ਘਬਰਾਉਣ ਵਾਲੀ ਗੱਲ ਨਹੀਂ। ਇਸ ਤਰ੍ਹਾਂ ਚੱਲਦੀ ਰਹੀ ਤਾਂ ਪਾਣੀ ਛੇਤੀ ਜਿਹੜਾ ਉਹ ਨਿਕਲ ਜੂਗਾ। ਆ ਮਾਲਕ ਮੂਹਰੇ ਇਹੀ ਦੁਆ ਵੀ ਪਿੱਛੇ ਬਰਸਾਤ ਦਾ ਜਾਂ ਹੋਰ ਕੋਈ ਵੀ ਆਫਤ ਤੋਂ ਬਚਾ ਕੇ ਰੱਖੇ। ਇੱਦਾਂ ਥੋੜ੍ਹੇ ਘਣੇ ਪਾਣੀ ਤਾਂ ਚਲੋ ਚੱਲਦੇ ਹੀ ਰਹਿੰਦੇ ਆ ਅਤੇ ਠੀਕ ਆ, ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ, ਬਿਲਕੁਲ ਸਹੀ ਚੱਲ ਰਿਹਾ ਜੀ। ਤੁਸੀਂ ਕਿੱਥੋਂ ਕਿੱਥੋਂ ਦੇਖਦੇ ਆ ਇਹ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਸ਼ੇਅਰ ਕਰ ਦਿਓ ਵੀ ਹਰ ਇੱਕ ਨੂੰ ਪਤਾ ਲੱਗ ਜੇ ਵੀ ਪਾਣੀ ਦੇ ਵਿੱਚ ਕੋਈ ਹੜਬਾਹਟ ਨਹੀਂ ਹੈਗੀ, ਪਾਣੀ ਸਿਮਲਰ ਹੀ ਚੱਲ ਰਿਹਾ ਹੈਗਾ, ਕੋਈ ਉਤਰਾਅ ਚੜ੍ਹਾਅ ਨਹੀਂ ਹੈਗਾ ਗਾ। ਜਿੱਥੇ ਕੱਲ੍ਹ ਚੱਲਦਾ ਸੀ ਉਨਾ ਕੁ ਅੱਜ ਚੱਲੀ ਜਾਂਦਾ ਗਾ। ਇਸ ਕਰਕੇ ਕੋਈ ਜ਼ਿਆਦਾ ਪਾਣੀ ਦੀ ਉਹ ਨਹੀਂ ਹੈਗਾ। ਠੀਕ ਆ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।